ਇਹਨਾਂ ਨੇ ਟੋਟਲ ਸਾਡੇ ਨਾਲ ਨੀਅਰ ਅਬਾਊਟ 1.5 ਕਰੋੜ ਰੁਪਏ ਠੱਗੀ ਮਾਰੀ ਹੈ। Ludhiana 39 ਸੈਕਟਰ ਦਾ ਰਹਿਣ ਵਾਲਾ ਇੱਕ ਬੰਦਾ ਮੋਹਿਤ ਸ਼ਰਮਾ ਹੈ। ਹਾਂਜੀ, ਅਸੀਂ ਉਹਨਾਂ ਨੂੰ ਪੁੱਛਦੇ ਤੁਹਾਡੇ ਹਸਬੈਂਡ ਕਿੱਥੇ ਆ ਜੀ, ਵੀ ਸਾਨੂੰ ਮਿਲਾਓ। ਉਹ ਅੱਜ ਇੱਧਰ ਗਏ ਨੇ ਜੀ, ਅੱਜ ਉੱਧਰ ਗਏ ਨੇ ਜੀ, ਇਹੀ ਟਾਲ ਮਟੋਲ ਕਰਦੇ ਰਹੇ ਜੀ। ਅਸੀਂ ਚਾਰੇ ਜਾਣੇ ਉੱਥੇ ਗਏ ਤਾਂ ਇਹਨੇ ਬਾਊਂਸਰ ਵਗੈਰਾ ਬੁਲਾ ਰੱਖੇ ਸੀ ਅਣਪਛਾਤੇ ਬੰਦੇ। ਕਹਿੰਦਾ ਜੇ ਤੁਸੀਂ ਮੇਰੇ ਕੋਲੋਂ ਪੈਸੇ ਮੰਗੇ ਤੁਹਾਨੂੰ ਜਾਨੋਂ ਮਰਵਾ ਦਾਂਗੇ। ਇਹਨਾਂ ਨੇ ਸਾਨੂੰ ਲਾਇਸੈਂਸ ਵਗੈਰਾ ਦਿਖਾਏ ਵੀ ਆਹ ਦੇਖੋ, ਸਾਡੇ Dubai ਦੇ ਵਿੱਚ ਲਾਇਸੈਂਸ ਬਣੇ ਹੋਏ ਆ ਕੰਪਨੀ ਦੇ, ਅਸੀਂ ਲਾਇਸੈਂਸ ਹੋਲਡਰ ਆ। ਉਹ ਵਧੀਆ ਪ੍ਰੋਫਿਟ ਲੈ ਰਿਹਾ ਸੀਗਾ। ਉਹਨਾਂ ਨੇ ਇਹਨਾਂ ਨੂੰ ਦੱਸਿਆ, ਫਿਰ ਉਹਨਾਂ ਨੇ ਆਪਣੇ ਪ੍ਰੋਪਰੇਟਰ ਨੂੰ ਬੁਲਾ ਕੇ ਸਾਡੇ ਨਾਲ ਮੀਟਿੰਗ ਕਰਾਈ। ਉਹ ਤਾਂ ਸਾਨੂੰ ਇਹੀ ਕਹਿ ਰਿਹਾ ਸੀਗਾ ਵੀ ਅਸੀਂ 2 ਸਾਲ ਤੋਂ ਬਹੁਤ ਵਧੀਆ ਪ੍ਰੋਫਿਟ ਲੈ ਰਹੇ ਹਾਂ ਜੀ, ਮੈਂ ਇੱਕ ਲੋਕ ਪੀਰੀਅਡ ਪੂਰਾ ਕਰ ਕੰਪਨੀ ਦਾ, ਤੁਸੀਂ ਜਿੰਨਾ ਪੈਸਾ ਇਨਵੈਸਟ ਕਰੋਗੇ ਤੁਸੀਂ 18 ਮਹੀਨੇ ਉਹ ਕਢਾ ਨਹੀਂ ਸਕਦੇ। ਆਹ ਦੇਖੋ, ਇਹ ਸਾਰੇ ਨੰਬਰ ਹੈਗੇ ਆਈਡੀਜ਼ ਦੇ, ਇਹ ਸਾਰੇ ਡਾਲਰਸ ਹੈਗੇ ਆ ਜੀ, $11,000, $1,100, $5,000। ਇਹਨਾਂ ਨੇ ਜੀ ਐਕਚੁਅਲ ਦੇ ਵਿੱਚ ਕੀ ਸੀਗਾ, ਇਹਨਾਂ ਨੇ ਸਾਨੂੰ 3-4 ਮਹੀਨੇ ਪ੍ਰੋਫਿਟ ਦੇਣ ਤੋਂ ਬਾਅਦ ਇਹਨਾਂ ਨੇ ਸਾਡੀਆਂ ਆਈਡੀਆਂ ਬੰਦ ਕਰ ਦਿੱਤੀਆਂ।
ਸਤਿ ਸ਼੍ਰੀ ਅਕਾਲ ਜੀ, Ludhiana Live ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਹਾਂ ਯੁਵਮ ਬੇਰੀ। ਸਾਈਬਰ ਠੱਗਾਂ ਨੇ 5 ਵਿਅਕਤੀਆਂ ਨੂੰ ਬਣਾਇਆ ਆਪਣਾ ਸ਼ਿਕਾਰ, ਲੁੱਟੇ ਕਰੋੜਾਂ ਰੁਪਏ। ਕਿਸ ਤਰ੍ਹਾਂ ਲੁੱਟੇ, ਕੀ ਮਾਮਲਾ ਹੋਇਆ, ਸਾਰੀ ਜਾਣਕਾਰੀ ਇਸ ਵੀਡੀਓ ਰਾਹੀਂ ਤੁਹਾਨੂੰ ਦੱਸਾਂਗੇ। ਪਹਿਲੇ ਗੱਲਬਾਤ ਕਰ ਲੈਂਦੇ ਹਾਂ ਇਸ ਵਿਅਕਤੀ ਦੇ ਨਾਲ ਜਿਹਦੇ ਨਾਲ ਕਰੋੜਾਂ ਦੀ ਠੱਗੀ ਹੋਈ ਹੈ। ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਰਾਹੁਲ ਜੇਠੀ ਹੈ ਜੀ।
ਰਾਹੁਲ ਜੀ, ਮਾਮਲਾ ਸਾਹਮਣੇ ਆ ਰਿਹਾ ਕੋਈ ਕਰੋੜਾਂ ਦੀ ਠੱਗੀ ਦਾ, ਸਾਈਬਰ ਠੱਗੀ ਦਾ, ਕਿ ਹੈ ਕੌਣ ਵਿਅਕਤੀ ਤੇ ਕਿੱਦਾਂ ਠੱਗੀ ਹੋਈ ਤੇ ਕਿੱਦਾਂ ਮਾਮਲਾ ਹੈ ਤੁਹਾਡੇ ਧਿਆਨ 'ਚ ਹੈ ਤੇ ਕਿੱਦਾਂ ਤੁਸੀਂ ਸ਼ੁਰੂਆਤ ਕੀਤੀ ਤੇ ਕਿੱਦਾਂ ਮਿਲੇ?
ਸਭ ਤੋਂ ਪਹਿਲਾਂ ਤਾਂ ਮੈਂ ਆਪਣੇ ਪ੍ਰੈਸ ਵਾਲੇ ਵੀਰਾਂ ਦਾ ਬਹੁਤ ਧੰਨਵਾਦ ਕਰਦਾ ਜੀ, ਜਿਹੜੇ ਸਾਡਾ ਸਾਥ ਦੇਣ ਲਈ ਅੱਜ ਇੱਥੇ ਪਹੁੰਚੇ ਆ। ਦੂਸਰੀ ਮੈਂ ਆਪਣੇ ਭਰਾਵਾਂ ਨੂੰ ਚੈਨਲ Ludhiana Live ਦਾ ਬਹੁਤ ਜ਼ਿਆਦਾ ਧੰਨਵਾਦ। ਅੱਜ ਪ੍ਰੈਸ ਕਾਨਫਰੰਸ ਕਰਨ ਦਾ ਮਕਸਦ ਸਿਰਫ ਇੰਨਾ ਕੁ ਸੀਗਾ ਕਿ ਅਸੀਂ ਆਪਣੇ ਬਾਕੀ ਭਰਾਵਾਂ ਨੂੰ ਹੋਣ ਵਾਲੀ ਠੱਗੀ ਤੋਂ ਬਚਾ ਸਕੀਏ। ਜੋ ਅੱਜ ਸਾਡੇ ਨਾਲ ਹੋਇਆ ਉਹ ਕਿਸੇ ਹੋਰ ਨਾਲ ਨਾ ਹੋਵੇ ਇਹ ਪ੍ਰੈਸ ਕਾਨਫਰੰਸ ਕਰਨ ਦਾ ਇਹੀ ਮੋਟੀਵੇਸ਼ਨ ਸੀਗਾ।
ਜੀ।
ਹਾਂਜੀ।
ਤੇ ਠੱਗੀ ਹੋਈ ਕਿੰਨੇ ਦੀ ਹੈ, ਕਿੰਨੇ ਠੱਗੀ ਕੀਤੀ ਤੇ ਕਿੰਨੇ ਕਰੋੜ ਦੀ ਠੱਗੀ ਹੋਈ ਹੈ?
ਇਹ Dubai ਤੋਂ ਚੱਲਦੀ ਹੈ, ਜਿਹੜੇ ਬੰਦੇ ਚਲਾਉਂਦੇ ਆ ਉਹ ਇੱਥੇ ਹੀ ਰਹਿੰਦੇ ਆ, ਲੋਕਲ ਹੀ ਨੇ। ਇਹਨਾਂ ਨੇ ਟੋਟਲ ਸਾਡੇ ਨਾਲ ਨੀਅਰ ਅਬਾਊਟ 1.5 ਕਰੋੜ ਰੁਪਏ ਠੱਗੀ ਮਾਰੀ ਹੈ ਜੀ।
ਕੌਣ ਹੈ ਵਿਅਕਤੀ ਹੈ?
ਇਹ ਸੁਨੀਲ ਅਗਰਵਾਲ ਹੈ ਜੀ, Ludhiana 39 ਸੈਕਟਰ ਦਾ ਰਹਿਣ ਵਾਲਾ। ਇੱਕ ਬੰਦਾ ਮੋਹਿਤ ਸ਼ਰਮਾ ਹੈ, ਚੰਡੀਗੜ੍ਹ ਦਾ ਰਹਿਣ ਵਾਲਾ, ਉਹ ਪ੍ਰੋਪਰਾਈਟਰ ਹੈ ਜੀ ਇਸ ਕੰਪਨੀ ਦਾ। ਇਹਨਾਂ ਨੇ ਸਾਨੂੰ ਲਾਇਸੈਂਸ ਵਗੈਰਾ ਦਿਖਾਏ ਵੀ ਆਹ ਦੇਖੋ, ਸਾਡੇ Dubai ਦੇ ਵਿੱਚ ਲਾਇਸੈਂਸ ਬਣੇ ਹੋਏ ਆ ਕੰਪਨੀ ਦੇ, ਅਸੀਂ ਲਾਇਸੈਂਸ ਹੋਲਡਰ ਆ। ਸਾਨੂੰ ਪੂਰੇ ਭਰੋਸੇ ਵਿੱਚ ਲੈ ਕੇ ਇਹਨਾਂ ਨੇ ਸਾਡੇ ਨਾਲ ਠੱਗੀ ਮਾਰੀ ਹੈ ਜੀ।
ਕਿੱਦਾਂ ਮਿਲੇ ਤੁਹਾਨੂੰ ਇਹ?
ਇਹ ਜੀ ਸਾਡੇ ਵੱਡੇ ਭਾਈ ਸਾਹਿਬ ਨੇ ਕਮਲ ਜੀ, ਇਹਨਾਂ ਦਾ ਇੱਕ ਫਰੈਂਡ ਸੀਗਾ ਮਹਿੰਦਰਪਾਲ, ਉਹ ਆਲਰੇਡੀ ਇਸ ਕੰਪਨੀ ਦੇ ਵਿੱਚ ਪੈਸਾ ਇਨਵੈਸਟ ਕਰਿਆ ਹੋਇਆ ਸੀ ਜੀ ਉਹਨੇ, ਉਹ ਵਧੀਆ ਪ੍ਰੋਫਿਟ ਲੈ ਰਿਹਾ ਸੀਗਾ। ਉਹਨਾਂ ਨੇ ਇਹਨਾਂ ਨੂੰ ਦੱਸਿਆ, ਫਿਰ ਉਹਨਾਂ ਨੇ ਆਪਣੇ ਪ੍ਰੋਪਰੇਟਰ ਨੂੰ ਬੁਲਾ ਕੇ ਸਾਡੇ ਨਾਲ ਮੀਟਿੰਗ ਕਰਾਈ।
ਅੱਛਾ, ਇਹਨਾਂ ਦੇ ਨਾਲ ਜਦੋਂ ਇਹਨਾਂ ਜੋ ਵੀ ਫਰੈਂਡ ਜਾਂ ਬ੍ਰਦਰ ਜਿਹਨਾਂ ਵੀ ਮਿਲੇ ਤੇ ਉਹਨਾਂ ਨੂੰ ਕਿੰਨੇ ਸਾਲ ਤੋਂ ਪ੍ਰੋਫਿਟ ਹੋ ਰਿਹਾ ਤੇ ਤੁਹਾਨੂੰ ਕਿੱਦਾਂ ਵਿਸ਼ਵਾਸ ਹੋ ਗਿਆ ਇਸ ਚੀਜ਼ਾਂ ਦਾ?
ਦੇਖੋ ਜੀ, ਇਹ ਤਾਂ ਹੁਣ ਉਹਨਾਂ ਦਾ ਫਾਰਮੂਲਾ ਹੁੰਦਾ ਜੀ, ਇਹਨਾਂ ਦਾ ਨੌਨ ਸੀਗਾ, ਹੋ ਸਕਦਾ ਉਹਨਾਂ ਦੀ ਟੀਮ ਦਾ ਹਿੱਸਾ ਹੋਵੇ ਉਹ। ਉਹ ਤਾਂ ਸਾਨੂੰ ਇਹੀ ਕਹਿ ਰਿਹਾ ਸੀਗਾ ਵੀ ਅਸੀਂ 2 ਸਾਲ ਤੋਂ ਬਹੁਤ ਵਧੀਆ ਪ੍ਰੋਫਿਟ ਲੈ ਰਹੇ ਹਾਂ ਜੀ, ਮੈਂ ਇੱਕ ਲੋਕ ਪੀਰੀਅਡ ਪੂਰਾ ਕਰ ਚੁੱਕਾ। ਐਕਚੁਅਲੀ ਇਹਨਾਂ ਦਾ ਇਹ ਦੱਸਦੇ ਆ ਜੀ ਵੀ ਸਾਡਾ 18 ਮਹੀਨੇ ਦਾ ਇੱਕ ਲੋਕ ਪੀਰੀਅਡ ਹੈ ਕੰਪਨੀ ਦਾ, ਤੁਸੀਂ ਜਿੰਨਾ ਪੈਸਾ ਇਨਵੈਸਟ ਕਰੋਗੇ ਤੁਸੀਂ 18 ਮਹੀਨੇ ਉਹ ਕਢਾ ਨਹੀਂ ਸਕਦੇ। 18 ਮਹੀਨੇ ਕਢਾ ਨਹੀਂ ਸਕਦੇ ਤੇ ਉਹਦੇ ਉੱਤੇ ਤੁਹਾਨੂੰ ਹਰ ਮੰਥਲੀ 8 ਤੋਂ 10% ਉਹਦਾ ਜਿਹੜਾ ਪ੍ਰੋਫਿਟ ਹੈ ਉਹ ਤੁਹਾਨੂੰ ਰਿਟਰਨ ਆਏਗਾ।
ਸ਼ੁਰੂਆਤ ਕਿੱਦਾਂ ਹੋਈ ਪੈਸੇ ਪਾਉਣ ਦੀ?
ਸ਼ੁਰੂਆਤ ਸਰ ਪਹਿਲਾਂ ਅਸੀਂ 10, 10.5 ਤੋਂ 12 ਲੱਖ ਰੁਪਏ ਦੀ ਪਹਿਲਾਂ ਆਈਡੀਜ਼ ਲਾਈ ਸੀ। ਆਹ ਦੇਖੋ ਜੀ, ਇਹ ਇਸ ਤਰ੍ਹਾਂ ਕੰਪਨੀ ਹੈ ਜੀ ਇਹਨਾਂ ਦੀ, FX international. ਇਸ ਤਰ੍ਹਾਂ ਆਈਡੀਜ਼ ਬਣਾਉਂਦੇ ਆ ਜੀ। ਆਹ ਦੇਖੋ, $2200 ਦੀ ਆਈਡੀ ਬਣੀ ਹੋਈ ਹੈ। ਆ ਮੇਰੇ ਨਾਮ ਦੀ ਆਈਡੀ ਹੈ। ਆਹ ਦੇਖੋ ਜੀ।
ਵੱਖ-ਵੱਖ ਵੱਖ-ਵੱਖ ਆਈਡੀਆ ਬਣਾਉਂਦੇ ਨੇ?
ਹਾਂਜੀ, ਆਹ ਦੇਖੋ ਜੀ, ਬਿਲਕੁਲ ਗਰੁੱਪ ਬਣਾ ਕੇ ਦਿੰਦੇ ਆ ਜੀ ਸਾਨੂੰ, ਗਰੁੱਪ ਬਣਾ ਕੇ ਦਿੰਦੇ ਆ ਜੀ ਸਾਨੂੰ ਪੂਰਾ। ਆਹ ਦੇਖੋ, ਇਹ ਸਾਰੇ ਨੰਬਰ ਹੈਗੇ ਆਈਡੀਜ਼ ਦੇ, ਇਹ ਸਾਰੇ ਡਾਲਰਸ ਹੈਗੇ ਆ ਜੀ, $11,000, $1100, $5000।
ਟੋਟਲ <coughs> ਕਰਦੇ ਕਰਦੇ ਕਿੰਨੇ ਕੁ ਤੁਸੀਂ ਡਾਲਰ ਪਾਤੇ ਹੋਣੇ, ਪੈਸੇ ਪਾਤੇ ਹੋਣੇ?
ਸਾਰਾ ਸਾਰਾ ਵੇਰਵਾ ਤੁਹਾਡੇ ਕੋਲ ਹੀ ਹੈ ਜੀ।
ਨਹੀਂ, ਕਿੰਨੇ ਕੁ ਸਾਨੂੰ ਨਹੀਂ ਪਤਾ ਨਾ ਕਿ ਕਿੰਨੇ ਕੁ ਪਾਏ।
ਅਮਾਉਂਟ ਹੈ ਜਿਹੜੀ 1.5 ਕਰੋੜ ਰੁਪਈਆ ਜੀ।
1.5 ਕਰੋੜ ਰੁਪਏ।
ਹਾਂਜੀ।
ਇਹ ਇਕੱਲੇ ਤੁਹਾਡੀ ਹੈ, ਹੋਰ ਵੀ ਕਿਸੇ?
ਨਹੀਂ, ਅਸੀਂ ਪੰਜ ਜਾਣੇ ਆ ਜੀ ਇਹਦੇ ਵਿੱਚ।
ਪੰਜ ਜਣੇ ਦੀ ਘੱਟ 5 1.5 ਕਰੋੜ ਰੁਪਏ?
ਜਾਣੇ ਆ ਜੀ ਇਹਦੇ ਹਾਂਜੀ, ਪੰਜ ਜਣਾ 1.5 ਕਰੋੜ ਰੁਪਈਆ ਜੀ।
ਇਹ ਮਤਲਬ ਕਿ ਚਲੋ ਤੁਸੀਂ 1.5 ਕਰੋੜ ਰੁਪਏ ਪਾਤਾ, ਕੋਈ ਪ੍ਰੋਫਿਟ ਆਇਆ ਕਿ ਨਹੀਂ ਆਇਆ?
ਸਰ, ਸਾਡੇ ਕੋਲ 3 ਤੋਂ 4 ਵਾਰ ਰਿਫੰਡਿੰਗ ਆਈ ਹੈ ਜੀ ਪ੍ਰੋਫਿਟ ਦੀ ਜੀ। ਨੀਅਰ ਅਬਾਊਟ ਰਕਮ ਲਾ ਲਓ ਤੁਸੀਂ 5 ਤੋਂ 5.5 ਲੱਖ ਰੁਪਈਆ ਬਸ।
ਠੱਗੀ ਕਿੱਦਾਂ ਹੋ ਗਈ?
ਸਰ, ਜਾਂ ਸਾਡੀ ਹੁਣ ਡੁੱਬੀ ਡੁੱਬੀ ਪਈ ਹੈ ਜੀ, ਠੱਗੀ ਹੈ ਜੀ। ਸਾਡੇ ਨੰਬਰ ਬਲੌਕ, ਆਈਡੀਆਂ ਬਲੌਕ, ਸਾਰਾ ਕੁਝ ਬਲੌਕ ਜੀ। ਠੱਗੀ ਹੈ, ਹੋਰ ਕੀ ਹੈ ਜੀ ਇਹ।
ਬਲੋਕ ਹੋਈ ਹੈ?
ਹਾਂਜੀ, ਬਿਲਕੁਲ ਜੀ, ਬਲੌਕ।
ਕਦੋਂ ਬਲੋਕ ਹੋਈ ਹੈ?
ਇਹਨਾਂ ਨੇ ਜੀ ਐਕਚੁਅਲ ਦੇ ਵਿੱਚ ਕੀ ਸੀਗਾ, ਇਹਨਾਂ ਨੇ ਸਾਨੂੰ 3-4 ਮਹੀਨੇ ਪ੍ਰੋਫਿਟ ਦੇਣ ਤੋਂ ਬਾਅਦ ਇਹਨਾਂ ਨੇ ਸਾਡੀਆਂ ਆਈਡੀਆਂ ਬੰਦ ਕਰਤੀਆਂ ਸੀਗੀਆਂ ਜੀ। ਫਿਰ ਅਸੀਂ ਇਹਨਾਂ ਨੂੰ, ਜਿਹੜਾ ਲੋਕਲ ਬੰਦਾ ਸੀਗਾ ਸਾਡਾ, ਅਸੀਂ ਇਹਨੂੰ ਬੁਲਾਇਆ ਵੀ ਭਾਈ ਕੀ ਹੈ ਇਹ ਕੀ? ਸੁਨੀਲ ਅਗਰਵਾਲ ਜੀ।
ਸੁਨੀਲ ਅਗਰਵਾਲ।
ਹਾਂਜੀ, ਵੀ ਭਾਈ ਸਾਡੀ ਪੇਮੈਂਟ ਛੋਟੀ ਨਹੀਂ ਹੈਗੀ, ਵੀ ਸਾਡੇ ਤਾਂ ਨੀਂਦ ਨਹੀਂ ਆਉਂਦੀ ਰਾਤ ਨੂੰ, ਵੀ ਸਾਡਾ ਪੈਸਾ ਡੁੱਬ ਗਿਆ ਸਾਰਾ। ਉਹ ਨਹੀਂ ਜੀ, ਕੰਪਨੀ ਦੇ ਵਿੱਚ ਥੋੜਾ ਜਿਹਾ ਅਪ ਡਾਊਨ ਚੱਲ ਰਹੀ ਹੈ ਜੀ, ਤੁਸੀਂ ਬੇਫਿਕਰ ਰਹੋ ਜੀ, ਤੁਹਾਡਾ ਪੈਸਾ ਸੇਫ ਹੈ ਜੀ। ਸਾਨੂੰ ਦਿਲਾਸੇ ਦਿੰਦਾ ਰਿਹਾ, 2 ਮਹੀਨੇ ਕੱਢਤੇ ਇਦਾਂ ਹੀ ਜੀ, ਉਹਨੇ ਸਾਨੂੰ ਕੁਝ ਨਹੀਂ ਦਿੱਤਾ। ਉਸ ਤੋਂ ਬਾਅਦ ਜਦੋਂ ਅਸੀਂ ਸਟਿਕ ਹੋ ਕੇ ਉਹਨਾਂ ਨੂੰ ਬੁਲਾਇਆ ਤਾਂ ਇਹ ਸਾਡੇ ਕੋਲ ਆਏ ਜੀ। ਇਹਨੇ ਆਪਣਾ ਪਾਰਟਨਰ ਵੀ ਬੁਲਾਇਆ, ਮੋਹਿਤ ਸ਼ਰਮਾ ਚੰਡੀਗੜ੍ਹ ਵਾਲਾ, ਉਹ ਸਾਡੇ ਕੋਲ ਆਇਆ। ਉਹਨਾਂ ਨੇ ਸਾਨੂੰ ਗਰੰਟੀ ਵਜੋਂ ਪੰਜ ਚੈੱਕ ਦਿੱਤੇ ਜੀ ਸਾਡੀ ਅਮਾਉਂਟ ਦੇ ਭਰ ਕੇ, ਵੀ ਤੁਹਾਡੀ ਅਮਾਉਂਟ ਸੇਫ ਹੈ। ਇੱਕ ਇਹਨਾਂ ਨੇ ਸਾਨੂੰ ਐਫੀਡੇਵਿਟ ਦਿੱਤਾ ਰਿਟਨ ਦੇ ਵਿੱਚ, ਜਿਹਦੇ ਵਿੱਚ ਇਹਨਾਂ ਦੀ ਕੰਪਨੀ ਦੀਆਂ ਸਾਰੀਆਂ ਸ਼ਰਤਾਂ ਲਿਖੀਆਂ ਹੋਈਆਂ ਸੀਗੀਆਂ ਵੀ ਜੇ ਕੰਪਨੀ ਨੂੰ ਕੋਈ ਮਿਸ ਹੈਪਨਿੰਗ ਹੁੰਦੀ, ਕੋਈ ਲਾਸ ਵੀ ਹੁੰਦਾ, ਤਾਂ ਵੀ ਤੁਹਾਡੀ ਪੇਮੈਂਟ ਦਾ 3% ਪ੍ਰੋਫਿਟ ਕੰਪਨੀ ਤੁਹਾਨੂੰ ਦੇਗੀ। ਇਹ ਸਾਨੂੰ ਉਹ ਦੇ ਕੇ ਚਲੇ ਗਏ ਜੀ। ਚਲੋ ਸਾਨੂੰ ਵਿਸ਼ਵਾਸਨ ਹੋਇਆ ਵੀ ਚਲੋ ਚੈੱਕ ਦਿੱਤੇ ਬੰਦਿਆਂ ਨੇ, ਸਾਨੂੰ ਐਫੀਡੇਵਿਟ ਦਿੱਤਾ ਵੀ ਕੋਈ ਗੱਲ ਨਹੀਂ, ਜੈਨੂਨ ਹੈ। ਅਸੀਂ ਫਿਰ ਵੀ ਭਰੋਸਾ ਕਰਕੇ 2 ਮਹੀਨੇ ਬਾਅਦ ਇਹਨਾਂ ਨੇ ਸਾਡੀਆਂ ਆਈਡੀਆਂ ਚੱਕਤੀਆਂ ਸਾਰੀਆਂ ਐਪ ਦੇ ਵਿੱਚੋਂ। ਅਸੀਂ ਐਪ ਓਪਨ ਕਰਦੇ ਹਾਂ, ਸਾਡੇ ਮੋਬਾਈਲ 'ਚ ਓਪਨ ਹੀ ਨਹੀਂ ਹੁੰਦੀ।
ਜਿਹੜੇ ਤੁਸੀਂ ਦੋ ਵਿਅਕਤੀਆਂ ਦੇ ਨਾਮ ਲੈ ਰਹੇ ਹੋ, ਸੁਨੀਲ ਤੇ ਮੋਹਿਤ, ਇਹ ਮਿਲਦੇ ਸੀਗੇ, ਮੁਲਾਕਾਤ ਕਰਦੇ ਸੀ, ਮੀਟਿੰਗ ਹੁੰਦੀ ਸੀ, ਫੋਨ ਤੇ ਗੱਲ ਹੁੰਦੀ, ਵੀਡੀਓ ਕਾਲ ਤੇ ਗੱਲ ਹੁੰਦੀ, ਕਿੱਦਾਂ ਮਿਲੇ ਸੀ?
ਜਿਹੜਾ ਮੋਹਿਤ ਸ਼ਰਮਾ ਹੈਗਾ ਜੀ, ਮੋਹਿਤ ਸ਼ਰਮਾ ਨਾਲ ਤਾਂ ਸਾਡੀ ਇੱਕ ਦੋ ਵਾਰ ਗੱਲ ਹੋਈ ਹੋਏਗੀ ਜੀ। ਜਿਹੜੀ ਸਾਡੀ ਇਹ ਚੰਡੀਗੜ੍ਹ ਜੀ, 50 ਸੈਕਟਰ ਦਾ, ਪ੍ਰੋਗਰੈਸਿਵ ਸੁਸਾਇਟੀ ਦਾ ਰਹਿਣ ਵਾਲਾ ਜੀ ਇਹ।
ਕਿੱਥੇ ਦਾ ਰਹਿਣ ਵਾਲਾ ਹੈ?
ਜਿਹੜਾ ਸੁਨੀਲ ਅਗਰਵਾਲ ਆ, ਇਹ ਲੁਧਿਆਣੇ ਦਾ ਰਹਿਣ ਵਾਲਾ ਹੈਗਾ, 39 ਸੈਕਟਰ ਦਾ। ਜਿਹੜੀ ਸਾਡੀ ਸਾਰੀ ਡੀਲਿੰਗ ਹੁੰਦੀ ਸੀਗੀ, ਇਹ ਸਾਰੀ ਸਾਡੀ ਸੁਨੀਲ ਅਗਰਵਾਲ ਨਾਲ ਹੁੰਦੀ ਸੀਗੀ ਜੀ। ਹਾਂਜੀ।
ਤੇ ਸੁਨੀਲ ਅਗਰਵਾਲ ਮਿਲੀ ਕੀ ਮੁਲਾਕਾਤ ਹੋਈ ਤੁਸੀਂ ਜਦੋਂ ਠੱਗੀ ਹੋਈ ਤੁਹਾਡੇ ਨਾਲ?
ਹਾਂਜੀ, ਬਿਲਕੁਲ ਜੀ, ਮੁਲਾਕਾਤ ਹੋਈ ਉਹਦੇ ਨਾਲ।
ਕਿਹਾ ਉਹਨਾਂ ਨੇ?
ਅਸੀਂ ਉਹਦੇ ਘਰੇ ਵੀ ਜਾਂਦੇ ਰਹੇ ਜੀ। ਜਦੋਂ ਸਾਡੇ ਕੋਲੋਂ ਇਰੀਟੇਟ ਹੋ ਗਿਆ, ਇਰੀਟੇਟ ਹੋ ਕੇ ਇਹਨੇ ਇੱਕ ਦਿਨ ਸਾਨੂੰ ਬੁਲਾਇਆ ਵੀ ਤੁਸੀਂ ਬੱਸ ਸਟੈਂਡ ਸ਼ੈਵਰਨ ਹੋਟਲ ਦੇ ਵਿੱਚ ਆ ਜਾਓ।
ਅੱਛਾ, ਨਹੀਂ, ਹੋਟਲ 'ਚ ਬੁਲਾਇਆ, ਇੱਕ ਮੈਂ ਤੁਹਾਡੀ ਗੱਲ ਰੋਕਣਾ ਚਾਹਾਂਗਾ, ਪਰ ਘਰ ਮਿਲਣ ਗਏ ਤੁਸੀਂ?
ਹਾਂਜੀ।
ਠੱਗੀ ਜਦੋਂ ਆਈਡੀਆ ਬਲੋਕ ਹੋਈਆਂ ਉਦੋਂ ਮਿਲਣ ਗਏ ਜਾਂ ਬਾਅਦ ਚ ਮਿਲਣ ਗਏ?
ਨਹੀਂ ਸਰ, ਅਸੀਂ ਪਹਿਲਾਂ ਮਿਲਣ ਗਏ ਸੀ, ਆਈਡੀਆ ਬਲੋਕ ਇਹਨਾਂ ਨੇ ਬਾਅਦ ਚੋਂ ਕਰੀਆਂ, ਜਦੋਂ ਸਾਨੂੰ ਚੈੱਕ ਔਰ ਐਫੀਡੇਵਿਟ ਦੇਤਾ ਇਹਨਾਂ ਨੇ।
ਮਿਲਣ ਤੋਂ ਬਾਅਦ ਕੀਤੀਆਂ?
ਹਾਂਜੀ।
ਅੱਛਾ।
ਜਦੋਂ ਸਾਨੂੰ ਇਹਨਾਂ ਨੇ ਸਿਕਿਉਰਿਟੀਜ਼ ਦੇਤੀ, ਸਿਕਿਉਰਿਟੀਜ਼ ਦੇਣ ਤੋਂ ਬਾਅਦ ਫਿਰ ਇਹਨਾਂ ਨੇ ਸਾਡੀਆਂ ਆਈਡੀਜ਼ ਬਲੋਕ ਕਰਤੀਆਂ।
ਅੱਛਾ।
ਹਾਂਜੀ।
ਤੇ ਉਸ ਤੋਂ ਬਾਅਦ ਮੁਲਾਕਾਤ?
ਹਾਂਜੀ, ਉਸ ਤੋਂ ਬਾਅਦ ਮੁਲਾਕਾਤ ਹੋਈ, ਜਦੋਂ ਅਸੀਂ ਉਹਨੂੰ ਪੁੱਛਿਆ ਵੀ ਤੁਸੀਂ ਸਾਨੂੰ ਇਹ ਦੇ ਗਏ ਆ, ਇਹ ਕਾਗਜ਼ ਆ ਸਾਡੇ ਕਿਸ ਕੰਮ ਦੇ ਆ ਇਹ?
ਹਾਂ ਹਾਂ
ਠੀਕ ਹੈ ਨਾ, ਵੀ ਸਾਡੇ ਪੈਸੇ ਦਿਓ। ਤੇ ਅਸੀਂ ਇਹਦੇ ਘਰੇ ਗੇੜੇ ਮਾਰਦੇ ਰਹੇ, ਸਾਨੂੰ ਨਹੀਂ ਮਿਲਦਾ ਸੀ, ਇਹਦੀ ਵਾਈਫ ਮਿਲਦੀ ਸੀਗੀ। ਉਸ ਤੋਂ ਬਾਅਦ ਇੱਕ ਦਿਨ ਇਹਨੇ ਸਾਨੂੰ ਕਿਹਾ ਵੀ ਤੁਸੀਂ
ਕੀ ਗੱਲਬਾਤ ਹੋਈ ਉਹਨਾਂ ਦੀ ਵਾਈਫ ਨਾਲ? ਤੁਸੀਂ ਕੁਝ ਕਿਹਾ?
ਹਾਂਜੀ, ਅਸੀਂ ਉਹਨਾਂ ਨੂੰ ਪੁੱਛਦੇ ਤੁਹਾਡੇ ਹਸਬੰਡ ਕਿੱਥੇ ਆ ਜੀ, ਵੀ ਸਾਨੂੰ ਮਿਲਾਓ। ਉਹ ਅੱਜ ਇੱਧਰ ਗਏ ਨੇ ਜੀ, ਅੱਜ ਉੱਧਰ ਗਏ ਨੇ ਜੀ, ਇਹੀ ਟਾਲ ਮਟੋਲ ਕਰਦੇ ਰਹੇ ਜੀ।
ਅੱਛਾ, ਘਰ 'ਚ ਗਏ ਉਹ, ਘਰ ਕਿਸ ਤਰ੍ਹਾਂ ਦਾ ਸੀਗਾ ਕੀ?
ਸਰ, ਬਹੁਤ ਵਧੀਆ ਘਰ ਬਣਿਆ ਹੋਇਆ ਜੀ, ਲੋਕਾਂ ਦਾ ਪੈਸਾ ਲੁੱਟ-ਲੁੱਟ ਕੇ 10-12 ਕਰੋੜ ਰੁਪਇਆ ਲਾ ਰੱਖਿਆ ਜੀ, ਵਧੀਆ ਵਧੀਆ ਗੱਡੀਆਂ ਰੱਖੀਆਂ ਹੋਈਆਂ ਇਹਨਾਂ ਨੇ, ਲੋਕਾਂ ਦੇ ਪੈਸੇ ਤੇ ਐਸ਼ ਕਰਦੇ ਆ ਇਹ।
ਅੱਛਾ, ਮਤਲਬ ਵੱਡੇ ਵੱਡੇ ਸੁਪਨੇ ਤਾਂ ਤੁਹਾਨੂੰ ਦਿਖਾਏ ਪਰ ਤੁਹਾਨੂੰ ਕੰਗਾਲ ਕਰਤਾ।
ਬਿਲਕੁਲ ਜੀ ਬਿਲਕੁਲ, ਸਾਡੇ ਪੈਸਿਆਂ ਨਾਲ ਆਪ ਐਸ਼ ਕਰਦੇ ਆ, ਅਸੀਂ ਅੱਜ ਧੱਕੇ ਖਾਂਦੇ ਫਿਰਦੇ ਆ।
ਹੂੰ ਹੂੰ, ਕਿੰਨੇ ਤੇ ਉਸ ਤੋਂ ਬਾਅਦ ਕੀ ਹੋਇਆ ਫਿਰ?
ਉਸ ਤੋਂ ਬਾਅਦ ਜੀ ਇਹਦਾ ਸਾਨੂੰ ਇੱਕ ਦਿਨ ਫੋਨ ਆਇਆ ਵੀ ਤੁਸੀਂ ਸ਼ੈਫਰਨ ਹੋਟਲ ਆ ਜਾਓ, ਆ ਕੇ ਆਪਣੇ ਪੈਸੇ ਲੈ ਜਾਓ। ਸਾਡੇ ਵੱਡੇ ਭਾਈ ਸਾਹਿਬ ਜਗਜੀਤ ਸਿੰਘ ਜੀ, ਕਮਲਜੀਤ ਸਿੰਘ ਜੀ ਤੇ ਮੈਂ ਸੀਗਾ, ਨਾਲ ਇੱਕ ਮੇਰਾ ਹੋਰ ਫਰੈਂਡ ਸੀਗਾ। ਅਸੀਂ ਚਾਰੇ ਜਾਣੇ ਉੱਥੇ ਗਏ ਤਾਂ ਇਹਨੇ ਬਾਉਂਸਰ ਵਗੈਰਾ ਬੁਲਾ ਰੱਖੇ ਸੀ, ਅਣਪਛਾਤੇ ਬੰਦੇ। ਕਹਿੰਦਾ ਜੇ ਤੁਸੀਂ ਮੇਰੇ ਕੋਲੋਂ ਪੈਸੇ ਮੰਗੇ ਤੁਹਾਨੂੰ ਜਾਨੋਂ ਮਰਵਾ ਦਾਂਗੇ। ਸਾਨੂੰ ਸਿੱਧਾ ਹੀ ਥ੍ਰੈਟ ਕਰਿਆ ਇਹਨਾਂ ਨੇ।
ਸਿੱਧਾ। ਪੁਲਿਸ ਪ੍ਰਸ਼ਾਸਨ ਦੇ ਮਾਮਲੇ 'ਚ ਹੈ ਧਿਆਨ ਹੈ ਸਾਰਾ?
ਪੁਲਿਸ ਪ੍ਰਸ਼ਾਸਨ ਜੀ ਸਾਡਾ ਬਹੁਤ ਸਹਿਯੋਗ ਦੇ ਰਿਹਾ ਹੈਗਾ।
ਉਹਨੇ ਧਿਆਨ 'ਚ ਹੈਗਾ ਮਾਮਲਾ ਸਾਰਾ?
ਹਾਂਜੀ, ਬਿਲਕੁਲ ਜੀ, ਉਹਨਾਂ ਨੇ ਸਾਰੀ ਇਨਵੈਸਟੀਗੇਸ਼ਨ ਕਰਨ ਤੋਂ ਬਾਅਦ ਹੀ FIR ਦਿੱਤੀ ਹੈ ਜੀ।
ਅੱਛਾ, ਕਿਹੜੇ ਕਿਹਦੇ ਕੋਲ ਦਿੱਤੀ ਸੀ?
ADCP ਜੀ ਕ੍ਰਾਈਮ ਦੇ ਜੀ।
ADCP।
ਹਾਂਜੀ, ਬਰਾੜ ਸਾਹਿਬ ਤੇ CP ਸਾਹਿਬ ਦੀ ਨੌਲੇਜ ਦੇ ਵਿੱਚ ਵੀ ਸਾਰੀ ਗੱਲਬਾਤ ਹੈਗੀ ਹੈ।
ਠੀਕ ਹੈ, ਕੀ ਆਸ਼ਵਾਸਨ ਦਿੱਤਾ ਉਹਨਾਂ ਦਾ?
ਸਰ, ਸਾਨੂੰ ਕਾਨੂੰਨ ਤੇ ਪੂਰਾ ਭਰੋਸਾ ਹੈਗਾ ਜੀ, ਉਹ ਸਾਡੇ ਨਾਲ ਹੈ। ਠੀਕ ਹੈ ਜੀ, ਅਸੀਂ ਸਿਰਫ ਇਹੀ ਚਾਹੁੰਦੇ ਹਾਂ ਵੀ ਅੱਜ ਅਸੀਂ ਸ਼ਿਕਾਰ ਹੋ ਗਏ ਹਾਂ ਇਸ ਚੀਜ਼ ਦਾ, ਕੋਈ ਹੋਰ ਜਨਤਾ ਨਾ ਹੋਵੇ ਜੀ।
ਅੱਛਾ, ਇੱਕ ਗੱਲ ਤੁਹਾਡੇ ਤੋਂ ਪੁੱਛਣਾ, ਸੁਪਨੇ ਕਿਹੜੇ ਦਿਖਾਏ ਉਹਨਾਂ ਨੇ ਤੁਹਾਨੂੰ? ਪੈਸਿਆਂ ਦੇ ਦਿਖਾਏ, ਬਾਹਰ ਜਾਣ ਦੇ ਦਿਖਾਏ ਜਾਂ ਗੱਡੀਆਂ ਜਾਂ ਇਹ ਸਭ ਕੁਝ ਦਿਖਾਏ?
ਪੈਸੇ ਸੁਪਨੇ ਤਾਂ ਬਹੁਤ ਵੱਡੇ ਵੱਡੇ ਦਿਖਾਏ ਜੀ ਉਹਨਾਂ ਨੇ। ਸਾਡਾ ਦੁਬਈ ਦੇ ਵਿੱਚ ਪ੍ਰਾਪਰਟੀਆਂ ਦਾ ਕੰਮ ਹੈਗਾ ਜੀ। ਸਾਡੇ ਵੱਡੇ ਭਾਈ ਸਾਹਿਬ ਨੂੰ ਬਹੁਤ ਕਨਵਿੰਸ ਕਰਿਆ ਵੀ ਤੁਸੀਂ ਉੱਥੇ ਲਓ ਜੀ ਫਲੈਟ, ਤੁਹਾਨੂੰ ਫਲੈਟ ਵੀ ਦਿੰਨੇ ਆ ਜੀ ਅਸੀਂ। ਇਹ ਤਾਂ ਚਲੋ ਸਾਡੀ ਮਾਲਕ ਦੀ ਕਿਰਪਾ ਲਾ ਲਓ ਜਾਂ ਸਾਡਾ ਬੁੱਧੀ ਲਾ ਲਓ, ਕੁਝ ਵੀ ਸੀ, ਅਸੀਂ ਬਹੁਤ ਵੱਡੇ ਠੱਗੀ ਹੋਣ ਤੋਂ ਬਚ ਗਏ। ਫਿਰ ਵੀ ਠੱਗੀ ਛੋਟੀ ਨਹੀਂ ਆ ਸਾਡੇ ਨਾਲ, ਜੋ ਇਹਨਾਂ ਨੇ ਕੀਤਾ ਗਲਤ ਕੀਤਾ।
ਕਿਉਂਕਿ ਵਪਾਰੀ ਬੰਦੇ ਹੋ ਤੁਸੀਂ।
ਬਿਲਕੁਲ ਜੀ, ਵਪਾਰੀ ਬੰਦੇ ਆ।
ਵਪਾਰੀ ਬੰਦੇ ਲਈ ਤਾਂ ਕਣ ਕਣ ਇੱਕ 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 ਰੁਪਈਆ ਜ਼ਰੂਰੀ ਹੁੰਦਾ ਵਾ।
ਬਿਲਕੁਲ ਜੀ ਬਿਲਕੁਲ, ਇਹ ਸਾਨੂੰ ਪਤਾ ਸੀ ਕਿੱਦਾਂ ਪੇਮੈਂਟਾਂ ਇਕੱਠੀਆਂ ਕੀਤੀਆਂ, ਕਿਸੇ ਨੇ ਬੈਂਕਿੰਗ ਲੋਨ ਲਿੱਤਾ, ਕਿਸੇ ਨੇ ਆਪਣਾ ਗੋਲਡ ਰੱਖਿਆ, ਕਿਸੇ ਨੇ ਕੁਝ ਕੀਤਾ, ਕਿਸੇ ਨੇ ਕੁਝ ਕੀਤਾ। ਅੱਜ ਅਸੀਂ ਇੰਨੀ ਟੈਨਸ਼ਨ ਦੇ ਵਿੱਚ ਆ, ਲੈਣ ਵਾਲੇ ਸਾਡੇ ਘਰੇ ਆਉਂਦੇ ਆ ਵੀ ਤੁਸੀਂ ਸਾਡੇ ਪੈਸੇ ਮੋੜੋ, ਅਸੀਂ ਕਿੱਦਾਂ ਮੋੜੀਏ, ਅਸੀਂ ਤਾਂ ਆਪ ਫਸਾ ਕੇ ਬੈਠੇ ਹਾਂ।
ਇਹ ਪੈਸੇ ਤੁਸੀਂ ਆਨਲਾਈਨ ਕੀਤੇ ਜਾਂ ਕੈਸ਼ ਫੜਾਏ ਸੀ?
ਸਰ, ਐਕਚੁਅਲੀ ਇਹ ਸਾਨੂੰ ਕਹਿੰਦੇ ਸੀ ਵੀ ਅਸੀਂ ਆਨਲਾਈਨ ਬਹੁਤ ਘੱਟ ਲੈ ਸਕਦੇ ਹਾਂ। ਇਹਨਾਂ ਦੀ ਇੱਕ ਕੰਡੀਸ਼ਨ ਸੀਗੀ, ਇਹਨਾਂ ਸਾਡੇ ਕੋਲ ਸਿਰਫ 15 ਲੱਖ ਰੁਪਏ ਲਿਆ ਜੀ ਆਨਲਾਈਨ, ਬਾਕੀ ਸਾਰਾ ਪੈਸਾ ਅਸੀਂ ਕੈਸ਼ ਸੁਨੀਲ ਅਗਰਵਾਲ ਦੇ ਘਰੇ ਦਿੱਤਾ।
ਉੱਥੋਂ ਨਹੀਂ ਭਨਕ ਹੋਈ ਤੁਹਾਨੂੰ?
ਨਹੀਂ ਸਰ, ਅਸੀਂ ਤਾਂ ਬਲਾਈਂਡ ਸੀਗੇ ਜੀ, ਸਾਨੂੰ ਪਤਾ ਥੋੜੀ ਸਾਡੇ ਨਾਲ ਠੱਗੀ ਹੋ ਜਾਣੀ ਹੈ। ਜੇ ਸਾਡੇ ਨਾਲ ਠੱਗੀ ਸਾਨੂੰ ਪਤਾ ਹੁੰਦਾ, ਅਸੀਂ ਇਸ ਲਾਈਨ 'ਚ ਆਉਂਦੇ ਹੀ ਕਿਉਂ ਜੀ?
ਅਸੀਂ ਤਾਂ ਕਿਹਾ ਆਨਲਾਈਨ ਕੰਮ ਹੈਗਾ, ਵਧੀਆ ਹੈਗਾ, ਪਰ ਸਾਨੂੰ ਇਹ ਨਹੀਂ ਪਤਾ ਇਹਨਾਂ ਨੇ ਆਨਲਾਈਨ ਕੰਮ ਦੇ ਉੱਤੇ ਆਪਣੀਆਂ ਦੁਕਾਨਾਂ ਖੋਲ੍ਹ ਰੱਖੀਆਂ ਨੇ।
ਕਿਹੜੀ ਕੰਪਨੀ ਦਾ?
FX international.
ਬਿਲਕੁਲ, ਇਹ ਤਸਵੀਰਾਂ ਨੇ, ਇਹ ਤੇ ਪੰਜ ਜਾਣੇ ਵਿਅਕਤੀ ਸ਼ਿਕਾਰ ਹੋਏ ਨੇ ਇੱਕ ਸਾਈਬਰ ਠੱਗ ਦਾ। ਕਰੋੜਾਂ ਦੇ ਸੁਪਨੇ ਦਿਖਾਏ, ਕਰੋੜਾਂ ਰੁਪਏ ਦੇ ਸੁਪਨੇ ਦਿਖਾ ਕੇ ਉਹਨਾਂ ਦੇ ਕੋਲੋਂ ਕਰੋੜਾਂ ਰੁਪਏ ਲੁੱਟੇ ਆਨਲਾਈਨ। ਉਹਨਾਂ ਦੇ ਵੱਲੋਂ ਇਹ ਵੀ ਕਿਹਾ ਜਾ ਰਿਹਾ ਕਿ ਆਨਲਾਈਨ ਪੈਸੇ ਪਾ ਦੇਣ, ਪਰ ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਆਨਲਾਈਨ ਪੈਸੇ ਅਸੀਂ ਇੰਨੇ ਨਹੀਂ ਲੈਂਦੇ, ਸਾਡੇ ਕੈਸ਼ ਪਾ ਦਿਓ। ਤੇ ਜਦੋਂ ਆਈਡੀਆ ਵੀ ਬਲੌਕ ਕੀਤੀਆਂ, ਉਹਦੇ ਘਰ ਵੀ ਗਏ ਤੇ ਪਰ ਉਹਦੇ ਘਰ ਦੇ ਵਿੱਚ ਜਿਹੜੇ ਵੀ ਸੁਨੀਲ ਨਾਂ ਦਾ ਵਿਅਕਤੀ ਆਰੋਪੀ ਆ, ਉਸਦੇ ਵਾਈਫ ਦੇ ਵੱਲੋਂ ਕਿਹਾ ਜਾ ਰਿਹਾ ਉਹ ਘਰ ਨਹੀਂ ਆ। ਹਾਲਾਂਕਿ ਉਹਨਾਂ ਦੇ ਵੱਲੋਂ ਪੰਜ ਵਿਅਕਤੀਆਂ ਵੱਲੋਂ ਦੱਸਿਆ ਰਿਹਾ, ਮੋਹਿਤ ਵੱਲੋਂ, ਰਾਹੁਲ ਵੱਲੋਂ ਦੱਸਿਆ ਜਾ ਰਿਹਾ ਕਿ ਆਲੀਸ਼ਾਨ ਬੰਗਲਾ ਹੈ ਤੇ ਫਿਰ ਵੀ ਜਿਹੜੇ ਕੀ ਹੈ ਲਗਾਤਾਰ ਲੋਕਾਂ ਦਾ ਠੱਗੀ ਕੀਤੀ ਤੇ ਇੱਕ ਮੈਸੇਜ ਸੁਨੇਹਾ ਦਿੱਤਾ ਵਾ। ਹੋਰ ਵੀ ਜਿਹੜੇ ਕੀ ਹੈ ਵੀਡੀਓ ਦੇਖ ਰਹੇ ਨੇ ਕਿ ਤੁਸੀਂ ਵੀ ਇਸ ਸਾਈਬਰ ਠੱਗਾਂ ਤੋਂ ਬਚੋ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੇ ਵੀ ਜਿਹੜੇ ਕੀ ਹੈ ਪੈਸੇ ਇਸ ਤਰ੍ਹਾਂ ਠੱਗੇ ਨਾ ਜਾਣ। ਹਾਲਾਂਕਿ ਹੁਣ ਪੁਲਿਸ ਨੇ ਜਿਹੜੇ ਕਿ ਆਸ਼ਵਾਸਨ ਦਿੱਤਾ ਵਾ ਤੇ ਜਲਦ ਕੀ ਆਉਣ ਵਾਲੇ ਸਮੇਂ 'ਚ ਜਲਦ ਪਤਾ ਚੱਲੇਗਾ ਕਿ ਪੁਲਿਸ ਕਿੰਨੀ ਕੁ ਜਲਦੀ ਇਸ ਠੱਗਾਂ ਨੂੰ ਆਪਣੀ ਹਿਰਾਸਤ ਦੇ ਵਿੱਚ ਲੈਂਦੀ ਤੇ ਇਹਨਾਂ ਦੇ ਪੈਸੇ ਕਿੰਨੀ ਕੁ ਜਲਦੀ ਵਾਪਸ ਮਿਲਦੇ ਆ। ਜੁੜੇ ਰਹੋ Ludhiana Live ਦੇ ਨਾਲ, ਹਨੀ ਦੇ ਨਾਲ ਯੂਮ ਰਿਪੋਰਟ। ਧੰਨਵਾਦ।